ਮੇਰਾ ਹਰਪਿੰਦਰ ਕੌਰ ਅੱਜ ਇੱਥੇ ਰਵਾਇਤਾਂ ਦਾ ਸਾਜੀ ਮੇਰਾ 2 ਨੰਬਰ 2 ਨੰਬਰ 'ਚ ਨੇ ਮੇਰੀ ਬੇਟੀ ਦਾ ਵਿਆਹ ਕੀਤਾ ਹਾਂ ਸਾ ਟਿੱਪੇ ਇੱਕ ਡੁਪਲੀਕੇਟ ਕੱਟ ਕੇ ਦਿੱਤਾ ਪੈਸੇ ਲੈ ਕੇ ਉਹਦਾ ਵਿਆਹ ਕਰ ਦਿੱਤਾ ਹਾਂ ਮਿੰਨਾ ਹੋ ਗਿਆ ਕੁੜੀ ਕਰੋ ਗਏ ਪਿਆ 3 ਫਰਵਰੀ ਨੂੰ ਕੀਤਾ ਜੀ ਸਾਨੂੰ ਥੋੜਾ ਥੋੜਾ ਥਾਣੇ ਚੋਂ ਮਿਲਦਾ ਪ੍ਰੂਫ ਮਿਲਦਾ ਗਿਆ ਕਿ ਉੱਥੇ ਸਾਡੀ ਬੇਟੀ ਦਾ ਵਿਆਹ ਹੋ ਚੁੱਕਾ ਹਾਂਜੀ ਸਾਨੂੰ ਸਾਡ ਥਾਣੇ ਵਾਲਿਆ ਸਰਟੀਫੀਕਟ ਖੜਕੇ ਦਿੱਤਾ ਕਿ ਇੱਥੋਂ ਹੋਇਆ ਜੀ ਸਿੱਖ ਜੱਤ ਬੰਨਿਆ ਕੋਲ ਇਨਸਾਫ ਲਈ ਗਏ ਹਾਂਜੀ ਇਹਨਾਂ ਨੂੰ ਅਸੀਂ ਬਾਬਾ ਜੀ ਨੂੰ ਕਾਲ ਕੀਤੀ ਇਹਨਾਂ ਨੂੰ ਅਸੀਂ ਆਖਿਆ ਇਹਨਾਂ ਨੂੰ ਇਨਸਾਫ ਕਰ ਦੇਣਾ ਸਾਡਾ ਪ੍ਰਸ਼ਾਸਨ ਨੂੰ ਕੀ ਮੰਨ ਕਰ ਪ੍ਰਸ਼ਾਸਨ ਤੇ ਆਇਆ ਵੀ ਪਰ ਉਹ ਘਰ ਨਹੀਂ ਗਈ ਅਸੀਂ ਇਹਨੇ 2 ਨੰਬਰੀ ਦੇ ਵਿਆਹ ਬੰਦ ਕੀਤੇ ਜਾਣ 2 ਨੰਬਰੀ ਦੇ ਵਿਆਹ ਨਹੀਂ ਹੋਣੇ ਚਾਹੀਦੇ ਇਹ ਪੈਸੇ ਲੈ ਕੇ ਬਾਬਾ ਵਿਆਹ ਕਰੀ ਜਾਂਦਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਵੀ ਕੰਡਿਆ ਅੰਦਰ ਰੱਖ ਕੇ ਲਾਗੇ ਬਾਥਰੂਮ ਬਣਾਇਆ ਲਾਗੇ ਗੁਰੂ ਗ੍ਰੰਥ ਸਾਹਿਬ ਰੱਖਿਆ ਬੇਅਦਵੀ ਕੰਡਿਆ ਇਹ 2 ਨੰਬਰੀ ਦੇ ਵਿਆਹ ਲੋਕਾਂ ਦੇ ਕੱਤੀਆਂ ਨੂੰ ਜਵਾਨਾਂ ਨੂੰ 2 ਨੰਬਰੀ ਦੇ ਵਿਆਹ ਕਰਕੇ ਤੇ ਇਥੋਂ ਕੱਲੀ ਜਾਂਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫੱਟੇ ਫਾਟ ਵਾਲੀ ਗੜੀ ਅੰਮ੍ਰਿਤਸਰ ਦੇ ਨਜ਼ਦੀਕ ਹੀ ਹੈ ਇਹ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੈ ਤੇ ਦੂਸਰਾ ਇਹ ਦਰਬਾਰ ਸਾਹਿਬ ਦੇ ਨਜ਼ਦੀਕ ਹੀ ਹੈ ਸ਼ਹੀਦਾਂ ਦੇ ਬਿਲਕੁਲ ਨਜ਼ਦੀਕ ਹੈ ਇੱਥੇ ਕਈ ਇੱਕ ਭੈਣ ਆਈ ਆ ਉਹਦੀ ਲੜਕੀ ਕੀ ਨਾਮ ਨਵਨੀਤ ਕੌਰ ਨਵਨੀਤ ਕੌਰ ਜਿਹਨੇ ਇੱਥੇ ਕੋਟ ਮੈਰਿਜ ਕਰਵਾਈ ਉਹ ਇਥੋਂ ਦਾ ਜਿਹੜਾ ਮਤਾਬਸੇ ਗਰੰਤੀ ਬਣਾਇਆ ਉਹ ਜਿਹਨੇ ਆਪਣੇ ਘਰ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕੀਤਾ ਥੱਲੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਉੱਤੇ ਰਾਇਸ਼ ਕੀਤੀ ਹੈ ਤੇ ਕੋਈ ਸਤਿਗੁਰਾਂ ਦਾ ਸਤਕਾਰ ਨਹੀਂ ਆ ਪਰ ਆ ਜਿਹੜਾ ਸਰਟੀਫਿਕੇਟ ਜਾਲੀ ਦਿੱਤਾ ਗਿਆ ਹੈ ਪਤਾ ਲੱਗਾ ਕਿ 177 ਵਿਆਹ ਜਿਹੜੇ ਆ ਇਹਨੇ ਕਰ ਦਿੱਤੇ ਆ ਦੋ ਨੰਬਰ ਚ ਪੈਸਿਆਂ ਦੀ ਖਾਤਰ 3000 4000 5000 ਰੁਪਏ ਮੰਗ ਲਿੰਦਾ ਇੱਕ ਲੜਕੀ ਹੋਰ ਆਈ ਆ ਜਿਹੜੀ ਮੱਧ ਪ੍ਰਦੇਸ਼ ਦੀ ਰਹਿਣ ਵਾਲੀ ਆ ਉਹਦਾ ਵੀ ਘਰ ਉੱਜੜਿਆ ਪਹਿਲਾਂ ਲੋਕ ਕੋਟ ਮੈਰਿਜ ਵਾਸਤੇ ਕੋਰਟ ਦਾ ਦਰਵਾਜ਼ਾ ਖੜਕਾਉਣ ਵਾਸਤੇ ਜਾਲੀ ਫੀਟ ਸਰਟੀਫਿਕੇਟ ਲੈ ਲੈਂਦੇ ਆ ਤੇ ਹਾਈ ਕੋਰਟ ਵੱਲੋਂ ਵੀ ਜਿਹੜੇ ਆਰਡਰ ਆਏ ਆ ਤੇ ਕਿਹਾ ਕਿ ਜਿਹੜੇ ਇਦਾਂ 2 ਨੰਬਰ ਦੇ ਵਿਆਹ ਕਰ ਰਹੇ ਨੇ ਉਹਨਾਂ ਦੇ ਉੱਤੇ ਭਾਂਦੀ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਆ ਅਸੀਂ ਪ੍ਰਸ਼ਾਸਨ ਕੋਲੋਂ ਮੰਗ ਵੀ ਕਰਦੇ ਆ ਕਿ ਇਹ ਜਿਹੜੇ ਸ਼ਹਿਰਾਂ ਦੇ ਵਿੱਚ ਸਾਨੂੰ ਬਹੁਤ ਸ਼ਿਕਾਇਤਾਂ ਆ ਰਹੀਆਂ ਕੋਈ ਚੰਡੀਗੜ੍ਹ ਬੈਠਾ ਕੋਈ ਜਲੰਧਰ ਬੈਠਾ ਹੈ ਤੇ ਨਾ ਗੁਰੂ ਦੀ ਮਰਜ਼ਾਦਾ ਦੀਆਂ ਧੱਜੀਆਂ ਡਾ ਓਏ ਬੇੰਦੀ ਆ ਲੇਖਾ ਦੇਣਾ ਪੈਣਾ ਮਾਇਆ ਨਾਲ ਹੀ ਜਾਂਦੀ ਵੇਖੀ ਤੁਸੀਂ ਮਾਇਆ ਦੀ ਖਾਤਰ ਲੋਕਾਂ ਦੇ ਘਰ ਜਾੜ ਰਹੇ ਜੇ ਮਾਇਆ ਇੱਥੇ ਰਹਿ ਗਈ ਆ ਨਾ ਸਾਡੇ ਬਜ਼ੁਰਗਾਂ ਨੇ ਖੜੀ ਤੇ ਨਾ ਹੀ ਖੜਨੀ ਆ ਤੇ ਨਾ ਇਦਾਂ ਕਰੋ ਗੁਰੂ ਦੀ ਮਰਜ਼ਾਦਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬਹਿ ਕੇ ਇਹ ਕੰਮ ਕਰਨ ਵਾਲਿਓ ਤੁਸੀਂ ਕਦੀ ਬਖਸ਼ੇ ਨਹੀਂ ਜਾਓਗੇ ਇਹ ਮਰਜ਼ਾਦਾ ਦੀਆਂ ਤੁਸੀਂ ਧੱਜੀਆਂ ਡਾ ਰਹੇ ਜੇ ਆ ਜਿਹੜੀ ਭੈਣ ਆਈ ਆ ਜਿਹਦਾ ਘਰੋਂ ਜੜਿਆ ਜਿਹੜੀ ਲੜਕੀ ਨੂੰ ਚਾਵਾ ਦੇ ਨਾਲ ਜੰਮਿਆ ਪਾਲਿਆ ਵੜਿਆ ਕੀਤਾ ਪੜਾਇਆ ਲਿਖਾਇਆ ਤੇ ਘਰੋਂ ਤੋੜਨਾ ਸੀ ਘਰੋਂ ਤੋੜਨਾ ਸੀ ਚਾਵਾ ਦੇ ਨਾਲ ਉਹ ਅੱਜ ਦਰਦਰ ਤੇ ਧੱਕੇ ਖਾਂਦੀ ਫਿਰ ਰਹਾ ਤੇ ਮੇਰੀ ਬੇਨਤੀ ਆ ਵਕੀਲਾਂ ਗਾੜੀ ਵੀ ਹੱਥ ਜੋੜ ਕੇ ਵਕੀਲ ਸਾਹਿਬ ਜੇ ਤੁਹਾਨੂੰ ਕੋਈ ਕਲਮ ਦੇਤੀ ਹੈ ਤੁਸੀਂ ਪੜ੍ਹਾਈ ਕੀਤੀ ਹੈ ਇਹ ਕੰਮ ਨਾ ਕਰੋ ਮੇਰੀ ਬੇਨਤੀ ਹੈ ਇਹ ਮਾਇਆ ਦੀ ਖਾਤਰ ਮਾਇਆ ਤੇ ਰਹਿ ਜਣੀ ਇੱਥੇ ਤੁਹਾਨੂੰ ਜੇ ਕਲਮ ਦਿੱਤੀ ਹੈ ਜਿਹੜੇ ਤਾਂ ਭੱਜ ਕੇ ਘਰੋਂ ਆਣ ਕੇ ਕੋਟਾਂ ਵਿੱਚ ਵਿਆਹ ਕਰਾਉਂਦੇ ਆ ਉਹਨਾਂ ਦੇ ਬਿਲਕੁਲ ਨਾ ਕਰਾਓ ਨਾ ਕਰੋ ਮੇਰੀ ਬੇਨਤੀ ਹੈ ਜੀ ਹੱਸ ਜੁੜ ਕੇ ਪ੍ਰਸ਼ਾਸਨ ਨਾਲ ਆਈ ਹੈ ਤਾਲਾ ਲੱਗੇ ਕੀ ਅਗਲਾ ਸਟੈਪ ਕੀ ਹੈ ਜੀ ਵੇਖੋ ਪ੍ਰਸ਼ਾਸਨ ਆਇਆ ਇਹਨਾਂ ਨੇ ਹੁਣੇ ਫੋਨ ਕਰਕੇ ਸਾਧ ਲੈਣਾ ਤਾਲੇ ਖੁੱਲ ਜਾਣੇ ਆ ਤਾਲੇ ਵੀ ਖੁੱਲ ਜਾਣੇ ਸਭ ਕੋ ਜੋ ਰਹਿਣਾ ਤੁਹਾਡੇ ਸਾਹਮਣੇ ਹੋਣਾ ਉਹਨਾਂ ਚ ਰਹੀ ਜਾਣਾ ਨਹੀਂ ਆ ਜਿੰਨੇ ਜਿਹੜੇ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਭਾਏ ਇੱਕ ਮੈਂ ਹੋਰ ਬੇਨਤੀ ਕਰਦਾ ਮੈਂ ਵਿਜੇ ਸਿੰਘ ਨੂੰ ਫੋਨ ਕੀਤਾ ਜਿਹੜਾ ਸਖਤਰ ਹ ਤਰਨ ਪਰਚੇ ਸਰੂਣੀ ਕਮੇਟੀ ਜੀ ਮੈਂ ਉਹਨੂੰ ਫੋਨ ਕੀਤਾ ਕਿ ਭਾਈ ਸਾਹਿਬ ਜੀ ਮਲਾਜੋ ਭੇਜੋ ਇੱਥੇ ਨਾਲ ਜਾ ਕੇ ਗੁਰੂ ਗ੍ਰੰਥ ਸਾਹਿਬ ਜੀ ਆਪਾਂ ਰਾਮ ਸਾਹਿਬ ਸਭਾਏ ਮਾਨ ਕਰਨੇ ਆ ਉਹਾਂ ਦੇ ਤੇ ਜੇ ਆ ਪ੍ਰਸ਼ਾਸਨ ਨੂੰ ਤੁਸੀਂ ਦੱਸ ਦੋ ਫਲਾਣੇ ਥਾਂ ਇਦਾਂ ਗੁਰੂ ਗ੍ਰੰਥ ਸਾਹਿਬ ਦੀ ਬੇਦਬੀ ਹੋ ਰਹੀ ਆ ਪ੍ਰਸ਼ਾਸਨ ਤੁਰੰਤ ਉਸੇ ਵਾਲੇ ਪਹੁੰਚ ਜਾਂਦਾ ਤੇ ਇਹ ਆਂਦੇ ਪਹਿਲਾਂ ਐਪਲੀਕੇਸ਼ਨ ਦੋ ਤੇ ਫਿਰ ਜਾਣਾ ਹੈ ਤੇ ਸਾਨੂੰ ਕੋਈ ਵੀ ਦੱਸੇ ਅਸੀਂ ਪ੍ਰਸ਼ਾਸਨ ਤੋਂ ਪਹਿਲਾਂ ਗੁਰੂ ਦੀ ਕਿਰਪਾ ਨਾਲ ਉੱਥੇ ਪਹੁੰਚ ਜਾਂਦੇ ਆ ਜਿੱਥੇ ਕੋਈ ਬੇਦਬੀ ਕਰਨਦਿਆ ਜਾਂ ਕਰਨ ਹੋਈ ਹੁੰਦੀ ਆ ਬੇ ਬੇਨਤੀ ਹੈ ਮੇਰੀ ਸੇਕ ਕੌਮ ਨੂੰ ਇਹਨਾਂ ਲੋਕਾਂ ਕੋਲੋਂ ਇਹੇ ਘਰਾਂ ਦੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕਰਕੇ ਬੈਠੇ ਆ ਸਾਡਾ ਨੰਬਰ ਰੋਡ ਕਰ ਲੋ 98152 13317 ਤੇ ਇਹ ਦੱਸੋ ਕਿੱਥੇ ਕਿੱਥੇ ਲੋਕ ਇਦਾਂ ਦੇ ਕਰਮ ਕਰ ਰਹੇ ਨੇ ਮਾਇਆ ਦੀ ਖਾਤਰ ਜਿਹੜੇ ਲੋਕਾਂ ਦੇ ਕੋਟ ਮੈਰਿਜ ਵਾਸਤੇ ਜਾਲੀ ਸਰਟੀਫਿਕੇਟ ਦਿੰਦੇ ਆ ਇਹ ਸਾਡੇ ਕੋਲ ਆਏ ਪ੍ਰੂਫ ਅਸੀਂ ਕਦੀ ਵੀ ਇਹ ਬੰਦੇ ਦਾ ਲਿਆਜ ਨਹੀਂ ਕਰਾਂਗੇ ਪ੍ਰਸ਼ਾਸਨ ਨਾਲ ਆਇਆ ਵਾ ਕਾਨੂੰਨ ਨੂੰ ਹੱਥ ਜੀ ਨਹੀਂ ਕਾਨੂੰਨ ਨਾਲ ਲਵਾਵਾਂਗੇ ਜੇ ਤੇ ਪ੍ਰਸ਼ਾਸਨ ਪੂਰਾ ਇੱਤੇ ਬੰਦਾ ਸਿਕੰਜਾ ਕੱਸ ਦਵੇਗਾ ਤੇ ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਾਂਗੇ ਕਿਉਂਕਿ ਇੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਕੇ ਹੋਰ ਵੀ ਵੇਖਣ ਦੇ ਕੀ ਕੀ ਕਰ ਰਿਹਾ ਇੱਥੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਾਮਲਾ ਇਹ ਜੀ ਅੱਜ ਸਾਨੂੰ ਨਾ ਕਪਲੇਟ ਮਿਲੀ ਸੀ ਬਾਬਾ ਬਲਵੀਰ ਸਿੰਘ ਨੇ ਕਮਪਲੇਨਟ ਦਿੱਤੀ ਜਿਵੇਂ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਰੱਖਿਆ ਹੋਇਆ ਪ੍ਰਕਾਸ਼ ਕੀਤਾ ਹੋਇਆ ਤੇ ਲੜਕੀਆਂ ਦੇ ਵਿਆਹ ਕਰਦੇ ਆ। ਅੱਛਾ ਤੁਸੀਂ ਸੋਨੀ ਜੀ ਆਏ ਆ। ਮੌਕਾ ਦੇਖਿਆ ਜੀ ਮੁੰਡਾ ਲਾਇਆ ਆਪ ਤਾਂ ਹੋਏ ਨਹੀਂ ਮਹਤਾਰ ਸੈਂ ਵੀ ਉਹਨੇ। ਆਪਸਾਂ ਦੇ ਨੋਟਸ ਲੈਂਦਾ ਆਪਾਂ। ਆਪਸ ਤਾਂ ਹਾਰੇ ਨੇ ਸਾਡੇ ਕੋਲ। ਕਿੰਨੇ ਕੁ ਵਿਆਹ ਇਹਨੇ ਕਰਾ ਦਿੱਤੇ? ਭਾਜੀ ਉਹ ਮਤਲਬ ਉਹ ਜੰਦਰੋ ਅੰਦਰੋਂ। ਅੰਦਰੋਂ ਕੀ ਕੋਈ ਕੁਝ ਨਹੀਂ ਉਹ ਰਜਿਸਟਰ ਮਿਲਿਆ ਜਿਸ ਨਾਲ ਕੋਈ ਜਿਨ੍ਹਾਂ ਦੇ ਕੋਈ ਐਂਟਰੀ ਕੀਤੀ ਹੋਈ ਇਹਨਾਂ ਨੇ। ਤੇ ਵਿਆਹ ਵਿਆਹ ਲਿਖੇ ਹੋਏ ਉੱਤੇ 104 ਆ ਗਣਾਈ। ਜਿਹੜੇ ਸਰਟੀਫਿਕੇਟ ਦਿੱਤੇ ਜਾਂਦੇ ਉਹ ਮਿਲੇ ਬਰਾਮਤ ਹੋ ਹਾਂ ਅੰਦਰ ਨਹੀਂ ਆਇਤੇ ਇੱਥੇ ਮੌਕੇ ਤੇ ਹਾਂ ਅੱਛਾ ਤੇ ਹੁਣ ਕਾਰਵਾਈ ਕੀ ਕਰਨ ਚੱਲੇ ਆ ਤੁਸੀਂ ਕਰਨ ਚਲੇ ਕਾਰਵਾਈ ਤਸਦੀਕ ਕਰਦੇ ਆ ਜੀ ਅਸਰਾਂ ਦੱਸਦਾ ਗੁਰਦਾਸ ਸਾਹਿਬ ਮਾਪਾ ਪੁਲਿਸ ਨੇ ਜਿਹੜੀਆਂ ਦੋ ਦੋ ਫੈਮਿਲੀ ਆਈਆਂ ਹੋਈਆਂ ਨੇ ਜਿਹਨੇ ਸਰਟੀਫਿਕੇਟ ਹੱਥ ਫੜੇ ਉਹਨਾਂ ਨੇ ਕਿਤੇ ਵੇਖਿਆ ਤੁਹਾਡੇ ਚੱਲੀ ਬੈਗ ਨਹੀਂ ਮੈਂ ਨਹੀਂ ਦੇਖਿਆ ਅਜੇ ਤੱਕ ਦੇਖ ਲਈਏ ਨਾ ਮੇਰੇ ਕੋ ਆਈ ਆ ਮੇਰੇ ਕੋ ਸਿਰ ਕੰਪਲੇਂਟ ਆਈ ਆ ਕੰਪਲੇਂਟ ਕਰਕੇ ਆਏ ਅੰਦਰ ਦੇ ਹਾਲਾਤ ਦੇਖ ਕੇ ਕੀ ਲੱਗਦਾ ਕਿ ਜਿੱਥੇ ਮਹਾਰਾਜ ਦੇ ਸਰੂਪ ਦਾ ਆਸਨ ਜਿੱਥੇ ਹੋਣਾ ਚਾਹੀਦਾ ਉਸ ਜਗ੍ਹਾ ਨਹੀਂ ਬਣਾਈ ਗਈ ਲੱਗੇ ਬਲਸ਼ ਲੱਗੇ ਦੇਖੋ ਜੀ ਗਲੀ ਵਾਲਿਆਂ ਨੂੰ ਵੀ ਚਾਹੀਦਾ ਸੀ ਬੇਸਤਾਨ ਨਹੀਂ ਲੱਗਣ ਦੇਣਾ ਚਾਹੀਦਾ ਗੁਰੂ ਗ੍ਰੰਥ ਸਾਹਿਬ ਸਾਰਿਆਂ ਦਾ ਸਤਿਕਾਰ ਕਰਨਾ ਚਾਹੀਦਾ ਗੁਰੂ ਗ੍ਰੰਥ ਸਾਹਿਬ ਦਾ ਪਰ ਗਲੀ ਮਲੇ ਵਾਲਿਆਂ ਨੂੰ ਵੀ ਕੰਪਲੇਂਟ ਕਰਦੇ ਨੇ ਜਿੱਦੇ ਵਿੱਚ ਕੋਈ ਬੰਦਾ ਰਹਿ ਕੇ ਵਿਕਾਸ ਕਰਕੇ ਕੰਮ ਕਰ ਰਿਹਾ ਯਾਨੀ ਕਿ ਗਲਤ ਹੋ ਰਿਹਾ ਸੀ ਇੱਥੇ ਗਲਤ ਹੋ ਰਿਹਾ ਸੀ ਹਾਂਜੀ ਅਰੇ ਤੇ ਤੁਸੀਂ ਆਏ ਆ ਮੌਕਾ ਕੀ ਦੇਖਿਆ ਪੈਟਰੋਲ ਹੈ ਤਾਂ ਪਰ ਇਹ ਜੋ ਇਹਨਾਂ ਨੇ ਕੀਤਾ ਹੋਇਆ ਗਲੀ ਦੇ ਵਿੱਚ ਉਹ ਬੜੀ ਚੰਗੀ ਹੈ